ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਤਿੰਨ ਵੱਛੀਆਂ, ਠੀਕ ਹੈ ਜੀ, ਟੀਕੇ ਦੇ ਕਾਬਲ ਆ, ਇੱਕ ਜਰਸੀ ਤੇ ਦੋ ਐਸਐਫ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਕਮਲਪ੍ਰੀਤ ਵੀਰੇ, ਪਿੰਡ ਸਹਿਣਾ ਬਾਈ ਜੀ, ਜ਼ਿਲ੍ਹਾ ਬਰਨਾਲਾ ਬਾਈ ਜੀ।
ਪਿੰਡ, ਜ਼ਿਲ੍ਹਾ? ਪਹਿਲੀ ਬੱਸੀ ਦਾ ਨਾਲੇ ਰੇਟ ਦੱਸ ਦੋ ਨਾਲੇ।
ਇਹਦੀ ਬਾਈ ਜੀ ਚੌਦਾਂ ਤੇਰਾਂ ਮਹੀਨਿਆਂ ਦੀ ਵੱਛੀ ਹੈ ਜੀ ਇਹ।
ਹਾਂਜੀ, ਰੇਟ
ਹਾਂਜੀ, ਰੇਟ ਇਹਦਾ ਬਾਈ ਹਜ਼ਾਰ ਰੁਪਿਆ ਬਾਈ ਜੀ, ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ ਜੀ, ਮੂੰਹੋਂ ਖੀਰੀ।
ਠੀਕ ਆ, ਠੀਕ ਆ। ਦੋ ਨੰਬਰ।
ਇਹਦਾ ਮੁੱਲ ਤੇਈ ਹਜ਼ਾਰ ਰੁਪਿਆ ਬਾਈ ਜੀ।
ਹਾਂਜੀ,
ਹਾਂਜੀ, ਇੱਕੀ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ ਜੀ।
ਠੀਕ ਆ।
ਹਾਂਜੀ, ਤਿੰਨ ਨੰਬਰ, ਇਹਦਾ ਮੁੱਲ ਵੀ ਬਾਈ ਹਜ਼ਾਰ ਰੁਪਿਆ ਬਾਈ ਜੀ, ਇਹ ਵੀ ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਤਿੰਨ ਨੰਬਰ। ਹੂੰ ਬੜੇ ਫੇਸ ਦਿਖਾ ਲਓ, ਬੋਦੀ ਵਾਲੀ ਬੱਸੀ ਆ, ਕੰਨ ਕੁੰਨ ਛੋਟਾ।
ਹਾਂ, ਬੋਦੀ ਵਾਲੀ ਵੱਛੀ ਆ ਬਾਈ, ਐ ਨਹੀਂ ਗੱਲ। ਹਾਂ, ਨਸਲ ਬਰੀਡ ਵਾਲੀ।
ਠੀਕ ਆ। ਜੇ ਬਾਈ ਤਿੰਨੇ ਕਹਿੰਦੇ ਲੈ ਕੇ ਨੇ ਇਕੱਠੀਆਂ?
ਇਹ ਸੱਠ ਹਜ਼ਾਰ ਦੀਆਂ ਵੱਛੀਆਂ ਤਿੰਨੇ ਦੇ ਦਾਂਗੇ ਬਾਈ ਜੀ ਆਪਾਂ, ਵਿੱਚੋਂ ਮੌਕੇ ਤੇ ਫੁੱਲ ਮਾਨਤਾਨ ਕਰ ਦਾਂਗੇ।
ਠੀਕ ਆ, ਠੀਕ ਆ। ਜੇ ਕਿਸੇ ਨੇ ਇਕੱਠੀਆਂ ਲੈ ਕੇ ਨਹੀਂ, ਜੇ ਕੱਲੀ ਕੱਲੀ ਲੈ ਕੇ ਨੇ ਤਾਂ ਅੱਡ ਅੱਡ।
ਹਾਂਜੀ, ਹਾਂ, ਇਕੱਠੀਆਂ। ਹਾਂਜੀ ਹਾਂਜੀ,
ਇਹ ਜਿਹੜੀ ਜਰਸੀ ਗਾਂ ਇਹ ਬੱਸੀ ਹੈ ਪੰਜਾਬ ਵਾਲੀ ਹੈ ਵੀਰੇ?
ਇਹ ਪੰਜਾਬ ਵਾਲੀ ਜਰਸੀ ਆ ਬਾਈ ਜੀ।
ਇਹ ਪੰਜਾਬ ਵਾਲੀ ਜਰਸੀ ਆ।
ਹਾਂ, ਫੇਸਬੁੱਕ ਦੇਖੋ।
ਬੁੱਥੀ ਬਾਥੀ ਦੇਖ ਸਕਦੇ ਭਰਾ, ਕੰਨ ਕੁੰਨ ਛੋਟਾ ਤੇ ਕੱਦ ਵਿੱਡ ਸੁੱਕਣਾ ਸੋਹਣਾ ਤੇ ਥਣ ਵੀ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਬਾਕੀ ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ। ਬਾਈ ਦਾ ਨੰਬਰ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਵੱਡੀ ਵੀਡੀਓ ਜ਼ਰੂਰ ਦੇਖ ਲਿਆ ਕਰੋ ਭਰਾ। Okay bye.